ਖਬਰ Hoshiarpur ਦੀ ਨਿਊ ਸਬਜ਼ੀ ਮੰਡੀ ਤੋਂ ਹੈ, ਜਿੱਥੇ ਕਿ ਮੰਡੀ ਅੰਦਰ ਮੌਜੂਦ ਜਿਆਂਸ ਫਰੂਟ ਕੰਪਨੀ ਦੀ ਦੁਕਾਨ ਅੰਦਰ ਦਾਖਲ ਹੋ ਕੇ ਇੱਕ ਹੈਂਡੀਕੈਪਡ ਵਿਅਕਤੀ 5 ਲੱਖ ਤੋਂ ਵਧੇਰੇ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਿਆ।
ਫੋਨ 'ਚ CCTV ਖੋਲ੍ਹ ਲਓ।
ਗੱਲੇ ਜਿੱਥੇ ਮੋਰੇ ਪਏ ਸੀ ਭਾਜੀ ਪੈਸੇ।
ਕਿੰਨੇ ਸੀਗੇ ਪੈਸੇ?
ਗੱਲੇ ਸੀਗੇ ਭਾਈ 5 ਲੱਖ ਰੁਪਏ ਇੱਕ ਸੀ, 20,000 ਰੁਪਏ ਇੱਕ ਸੀ।
ਅੱਛਾ।
ਸਿਰਫ ਪੈਸੇ ਚੱਕੇ ਉਹਨੇ ਤੇ ਇੱਥੋਂ ਦੀ ਨਿਕਲ ਗਿਆ ਬਾਹਰ ਨੂੰ।
ਓਕੇ, CCTV ਹੈਗੀ ਆ ਨਾ?
ਹਾਂ, CCTV ਹੈਗੀ ਉਹਦੀ ਭਾਜੀ।
ਤੁਸੀਂ ਆਪਣੀ CCTV ਕਿਉਂ ਨਹੀਂ ਲਵਾਈ?
ਉਹੀ ਭਾਜੀ ਆਰਡਰ ਦਿੱਤਾ ਹੋਇਆ ਸੀ ਹਲੇ।
ਨਾਮ ਤੁਹਾਡਾ?
ਮੇਰਾ ਨਾਮ ਭਾਈ ਸ਼ਾਨੂ ਜੱਗਾ।
ਠੀਕ ਹੈ ਜੀ, ਇਹ ਕਿਹੜੀ ਜਗ੍ਹਾ ਕੰਮ ਕਰਦੇ ਹੋ?
ਇਹ ਨਿਊ ਸਬਜ਼ੀ ਮੰਡੀ, ਆਪਣੇ JP ਧਰਮਕੰਡੇ ਦੇ ਬੈਕ ਸਾਈਡ 'ਤੇ।
ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਆਪਣਾ ਕੇਲੇ ਦਾ ਸਟੋਰ ਆ ਭਾਜੀ।
ਕਿਸ ਨਾਮ ਤੋਂ?
ਜਿਆਂਸ਼ ਫਰੂਟ ਕੰਪਨੀ।
ਠੀਕ ਹੈ ਜੀ। ਆਪਣੇ ਸ਼ਾਨੂ ਜੀ, ਕੀ ਵਾਰਦਾਤ ਹੋਈ ਦੁਕਾਨ 'ਤੇ?
ਆਪਣੇ ਭਾਜੀ ਮੈਂ ਗਿਆ ਹੋਇਆ ਸੀ ਕਿੱਥੇ, ਮੈਂ 10 ਕੁ ਵਜੇ ਵਾਪਸ ਆਇਆ ਹਾਂ। ਮੈਂ ਅੰਦਰ ਆਇਆ ਨਹੀਂ, ਬਾਹਰੋਂ ਨਾ ਦੀ ਕੰਮ ਕੀਤਾ ਆਪਣਾ ਅਤੇ ਰਾਤੀ 1 ਵਜੇ ਅੰਦਰ ਬੰਦਾ ਵੜਿਆ ਆ, ਸ਼ਟਲ ਥੋੜ੍ਹਾ ਜਿਹਾ ਚੱਕਿਆ ਉਹਨੇ, ਬਾਕੀ ਬੰਦੇ ਕੰਮ ਕਰਦੇ ਸੀ ਦੂਸਰੇ ਗੋਦਾਮ 'ਚ ਸਾਹਮਣੇ ਹੀ, ਅਤੇ ਉਹ ਅੰਦਰ ਵੜਿਆ 1:07 'ਤੇ। ਦਫ਼ਤਰ ਦਾ ਦਰਵਾਜ਼ਾ ਖੁੱਲ੍ਹਾ ਹੀ ਸੀ, ਅੰਦਰੋਂ ਉਹਨੇ ਲੋਕ ਤੋੜਿਆ ਅਤੇ ਉਹ ਵਿੱਚ ਪੈਸੇ ਪਏ ਸੀ, ਚੱਕ ਕੇ ਲੈ ਗਿਆ ਉਹ। 20,000 ਰੁਪਏ ਇੱਕ ਪਿਆ ਸੀ ਅਤੇ ਇੱਕ ਪੈਕਟ 'ਚ 5 ਲੱਖ ਰੁਪਇਆ ਸੀ, ਉਹ ਲੈ ਗਿਆ। 5,20,000 ਰੁਪਇਆ। ਮੁੜ ਕੇ ਸਾਰੀ ਉਹਦੀ CCTV ਕੈਮਰੇ ਦੀ ਫੋਟੋ ਆਈ ਹੈ, ਜਿੰਨਾ ਮਤਲਬ ਇੱਥੋਂ ਨਿਕਲਿਆ ਦੁਕਾਨ ਤੋਂ, ਅੱਗੇ ਜਾ ਕੇ ਪੈਸੇ ਗਿਣੇ ਉਹਨੇ, ਸਭ ਕੁਛ। ਅਤੇ ਹੁਣ ਉਹ ਬੰਦੇ ਦੀ ਬਸ ਜਲਦੀ ਤੋਂ ਜਲਦੀ ਭਾਲ ਜਾਰੀ, ਪੁਲਿਸ ਵਾਲਿਆਂ ਨੂੰ ਰਿਪੋਰਟ ਦਿੱਤੀ ਹੈਗੀ, ਜੋ ਮਿਲੇ। ਦੇਖੀ ਨੁਕਸਾਨ ਭਾਜੀ 5,20,000 ਰੁਪਏ ਦਾ ਨੁਕਸਾਨ ਹੈਗਾ।
ਕਿੰਨਾ ਕੁ ਨੁਕਸਾਨ ਹੋਇਆ ਕੁੱਲ ਮਿਲਾ ਕੇ? ਤੇ ਕੋਈ ਹੋਰ ਤਾਂ ਨਹੀਂ ਜ਼ਰੂਰੀ ਸਮਾਨ ਲੈ ਕੇ ਗਿਆ ਇੱਥੋਂ?
ਨਹੀਂ, ਹੋਰ ਕੁਛ ਨਹੀਂ ਭਾਜੀ ਲੈ ਕੇ ਗਿਆ।
ਦਰਵਾਜ਼ਾ ਕਿਹੜਾ ਤੋੜਿਆ ਇਸ ਆਫਿਸ ਦਾ?
ਦਰਵਾਜ਼ਾ ਹੀ ਖੁੱਲ੍ਹਾ ਸੀ, ਆਹ ਗੱਲੇ ਦਾ ਲੋਕ ਤੋੜਿਆ ਭਾਜੀ ਉਹਨੇ।
ਓਕੇ।
ਆਹ ਗੱਲਾ ਇੱਦਾਂ, ਮੈਂ ਆਇਆ ਘਰੋਂ ਤਾਂ ਇੱਦਾਂ ਗੱਲਾ ਖੁੱਲ੍ਹਾ ਹੋਇਆ ਸੀ।
ਕਿਸ ਚੀਜ਼ ਨਾਲ ਤੋੜਿਆ ਸੀਗਾ, ਕੁਛ ਲੱਗਿਆ ਪਤਾ?
ਨਹੀਂ, ਇਹ ਨਹੀਂ, ਇੱਦਾਂ ਲੋਕ ਇੱਦਾਂ ਉੱਪਰ ਨੂੰ ਸੀ। ਮੈਂ ਆਇਆ ਘਰੋਂ ਤਾਂ ਮੈਂ ਫੋਨ ਕੀਤਾ ਡੈਡੀ ਨੂੰ, ਮੈਂ ਕਿਹਾ ਡੈਡੀ ਪੈਸੇ ਤੁਸੀਂ ਘਰ ਲੈ ਗਏ, ਇੱਥੇ ਪਏ ਨਹੀਂ। ਅਤੇ ਮੈਨੂੰ ਟੈਨਸ਼ਨ ਹੋਈ, ਮੈਂ ਫਟਾਫਟ ਜਾ ਕੇ CCTV ਖੁਲ੍ਹਾਏ ਸਾਰੇ ਅਤੇ ਨਾਲ ਹੀ ਰਿਪੋਰਟ ਕੀਤੀ ਪੁਲਿਸ ਵਿੱਚ। ਬਸ ਭਾਜੀ।
ਤੇ ਲੇਬਰ ਦੇ ਪੈਸੇ ਸੀਗੇ?
ਇਹ ਆਪਣੇ ਭਾਜੀ ਕੇਲਿਆਂ ਦੀ ਪੇਮੈਂਟ ਸੀਗੀ, ਕੇਲੇ ਦੀ ਪੇਮੈਂਟ ਸੀ।
ਓਕੇ।
ਪੇਮੈਂਟ ਆਈ ਸਵੇਰੇ, ਪਰਸੋਂ ਬੈਂਕ ਬੰਦ ਸੀ, ਕੱਲ੍ਹ ਪੇਮੈਂਟਾਂ ਲੱਗਣੀਆਂ ਸੀ, ਅੱਜ ਖੁੱਲ੍ਹੇ ਦਾ ਬੈਂਕ ਅਤੇ ਉਹ ਪਹਿਲੇ ਹੀ।
ਪਿਛਲੇ ਕਿੰਨੇ ਸਮੇਂ ਤੋਂ ਕਰ ਰਹੇ ਹੋ ਇੱਥੇ ਕੰਮ ਤੁਸੀਂ?
ਮੈਨੂੰ ਭਾਜੀ ਹੋ ਗਏ ਇੱਥੇ ਤੇ ਆਪਣੇ 6 ਸਾਲ ਹੋ ਗਏ ਭਾਜੀ ਕੰਮ ਕਰਦੇ।
ਕਿਸੇ ਤੇ ਕੋਈ ਸ਼ੱਕ ਵਗੈਰਾ?
ਨਹੀਂ ਭਾਜੀ, ਨਵਾਂ ਹੀ ਬੰਦਾ ਸੀ, ਉਹ ਲੰਗੜਾ ਕੇ ਚੱਲਦਾ ਹੈਗਾ। ਬਾਕੀ ਤੁਹਾਨੂੰ ਫੋਟੋਆਂ ਮੈਂ ਪਾਤੀਆਂ ਸਾਰੀਆਂ,
ਤੇ ਸਰਦਾਰ ਸੀ ਕਿ ਮੋਨਾ ਸੀ?
ਮੋਨਾ ਸੀ ਭਾਜੀ, ਕਲੀਨ ਸ਼ੇਵ।
ਕੀ ਲੱਗਦਾ CCTV ਦੇ ਵਿੱਚ, ਬਿਹਾਰੀ ਹੈ ਕਿ ਪੰਜਾਬ ਦਾ ਹੀ ਲੱਗਦਾ?
ਪੰਜਾਬ ਦਾ ਲੱਗਦਾ। ਬਾਹਰ ਚਾਹ ਪੀ ਕੇ ਗਿਆ ਰੋਡ 'ਤੇ ਉਹ ਬੰਦੇ ਕੋਲ ਚਾਹ ਵਾਲੇ ਨੂੰ ਪੂਰੀ ਉਹਦੀ ਪਹਿਚਾਣ ਆ। ਰੋਡ 'ਤੇ 2 ਵਜੇ ਆਉਂਦਾ ਚਾਹ ਵਾਲਾ, 2:55 ਤੋਂ ਉਹਦੇ ਕੋਲ ਚਾਹ ਪੀਤੀ ਹੈਗੀ ਉਹਨੇ, ਕੈਮਰੇ ਦੇ ਵਿੱਚ ਫੋਟੋ ਆਈ ਹੈਗੀ। ਉਹ ਗਿਆ ਸਟੇਸ਼ਨ ਵੱਲ ਨੂੰ ਪੈਦਲ।
ਕਦੋਂ ਦੀ ਗੱਲ ਹੈ ਇਹ?
ਇਹ 1 ਤਰੀਕ ਰਾਤ ਨੂੰ।
ਕਿੰਨੇ ਵਜੇ ਦੀ?
ਇਹ ਬਣੇ 2 ਵਜੇ ਕੇ, ਮਤਲਬ 1 ਵਜੇ ਕੇ ਜਦੋਂ ਚੋਰੀ ਕੀਤੀ, 2:55 ਤੋਂ ਰੋਡ ਤੋਂ ਪੈਦਲ ਗਿਆ। ਤਿੰਨ ਚਾਰ ਬੰਦਿਆਂ ਨੂੰ ਹੱਥ ਵੀ ਦਿੱਤਾ ਉਹਨੇ ਰੋਡ 'ਤੇ ਕਿ ਮੈਨੂੰ ਬਿਠਾ ਲਓ, ਅੱਗੇ ਤੱਕ ਛੱਡ ਦਿਓ।
ਤੇ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਦੇ ਦਿੱਤੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਬੰਦਾ ਲੱਭੋ ਜੀ, ਦੇਖੋ ਜੋ ਉਹਦੇ ਕੋਲ ਪੈਸੇ ਸਾਡੇ ਸਾਨੂੰ ਵਾਪਸ ਕੀਤੇ ਜਾਣ।
ਦਸੂਹਾ ਪੁਲਿਸ ਨੇ ਸ਼ਹਿਰ ਦੇ ਬਾਜ਼ਾਰਾਂ ਵਿੱਚ ਸਰਚ ਅਭਿਆਨ ਚਲਾਇਆ। ਇਸ ਮੌਕੇ ਸ਼ੱਕੀ ਮੋਟਰਸਾਈਕਲਾਂ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਗਈ।
ਸਰ, ਜਿਹੜੀ ਕੱਲ ਚੈਕਿੰਗ ਕੀਤੀ ਗਈ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਮਾਨਯੋਗ SSP ਜ਼ਿਲ੍ਹਾ Hoshiarpur ਸੁਰਿੰਦਰ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੇਰੇ ਨਿਗਰਾਨੀ DSP Jagdish Raj sub division Dasuya ਜੀ ਤੇ ਸਾਡੇ ਵੱਲੋਂ ਥਾਣਾ ਦਸੂਹਾ ਦੇ ਫੋਰਸ ਨਾਲ ਲੈ ਕੇ ਮਾਨਯੋਗ SSP ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੱਲ ਜਿਹੜੇ ਮੇਨ ਜਿਹੜੇ ਬਾਜ਼ਾਰ ਆ, ਜਿੱਥੇ ਭੀੜ ਵਾਲੇ ਇਲਾਕੇ, ਜਿੱਥੇ ਜੋ ਵੀ ਹੈਗੇ ਏਰੀਏ, ਉਸੇ ਦੌਰਾਨ ਅਸੀਂ ਉੱਥੇ ਸਰਚ ਅਭਿਆਨ ਚਲਾਇਆ ਸੀ। ਉਸ ਅਭਿਆਨ ਦੇ ਦੌਰਾਨ ਜਿਹੜੇ ਸ਼ੱਕੀ ਵਹੀਕਲ, ਮੋਟਰਸਾਈਕਲ ਜਾਂ ਕੋਈ ਸਸਪੈਕਟਡ ਪਰਸਨ ਸੀ, ਉਹਨਾਂ ਦੀ ਬੜੀ ਮਤਲਬ ਗਹਿਰਾਈ ਨਾਲ ਚੈਕਿੰਗ ਕੀਤੀ ਗਈ ਤੇ ਬਾਕੀ ਜਿਹੜੇ ਉੱਥੇ ਕੋਈ ਸਸਪੈਕਟਡ ਮੋਟਰਸਾਈਕਲ ਜਿਹੜੇ ਮਿਲੇ, ਉਹਨਾਂ ਨੂੰ ਅਸੀਂ ਵੈਰੀਫਾਈ ਵੀ ਕੀਤਾ। ਕਈਆਂ ਦੇ ਨੰਬਰ ਪਲੇਟ ਨਹੀਂ ਲੱਗੀ ਸੀ, ਤਾਂ ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਜਿਹੜੇ ਉੱਥੇ ਸੰਬੰਧਿਤ ਸੀਗੇ ਉਹਨਾਂ ਨਾਲ ਉਹਨਾਂ ਨੂੰ ਹਦਾਇਤ ਕੀਤੀ ਕਿ ਵੀ ਉਹਨਾਂ ਦੀ ਪ੍ਰੋਪਰ ਜਿਹੜੀ ਹੈਗੀ ਹੈ ਨੰਬਰ ਪਲੇਟ ਲਗਾਈਆਂ ਜਾਣ ਤੇ ਬਾਕੀ ਉਹਨਾਂ ਨੂੰ ਵਾਰਨਿੰਗ ਦੇ ਕੇ ਵੀ ਨੈਕਸਟ ਟਾਈਮ ਜੇ ਇੱਦਾਂ ਦੀ ਕੋਈ ਉਹਨਾਂ ਨੂੰ ਛੱਡਿਆ ਗਿਆ। ਕੁਛ ਚਲਾਨ ਅਸੀਂ ਇਸ ਦੌਰਾਨ ਮੁਹਿੰਮ ਤਹਿਤ ਚਲਾਨ ਵੀ ਕੀਤੇ ਹੈਗੇ ਆ। ਬਾਕੀ ਸਾਡੇ ਜਿਹੜੇ ਕੁਛ ਅਸੀਂ ਦੇਖਣ ਦੇ ਵਿੱਚ ਚੈਕਿੰਗ ਦੌਰਾਨ ਪਾਇਆ ਗਿਆ ਵੀ ਕੁਛ ਨਵੇਂ ਮੋਟਰਸਾਈਕਲ ਆਉਂਦੇ ਆ, ਜਿਨ੍ਹਾਂ ਦੇ ਬਿਲਕੁਲ ਵੀ ਨੰਬਰ ਪਲੇਟ ਨਹੀਂ ਲੱਗੀਆਂ ਹੁੰਦੀਆਂ, ਤਾਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਏਜੰਸੀ ਤੋਂ ਇਸ ਤਰੀਕੇ ਨਾਲ ਮੋਟਰਸਾਈਕਲ ਦੇ ਦਿੱਤੇ ਜਾਂਦੇ ਆ। ਅਸੀਂ ਏਜੰਸੀ ਵਾਲਿਆਂ ਨੂੰ ਵੀ ਇਸ ਨੋਟਿਸ ਜਾਰੀ ਕਰ ਰਹੇ ਹਾਂ ਕਿ ਆਪਣੇ ਪ੍ਰੋਪਰ ਉਹਨਾਂ ਦੇ ਜਾਂ ਵੀ ਨੰਬਰ ਜਿਹੜੇ ਲੱਗਦੇ ਆ, ਟੈਂਪਰੇਰੀ ਨੰਬਰ ਜਾਂ ਨੰਬਰ ਲਾ ਕੇ ਹੀ ਉਹਨਾਂ ਨੂੰ ਮੋਟਰਸਾਈਕਲ ਬਾਹਰ ਭੇਜੇ ਜਾਣ। ਬਾਕੀ ਇਲੈਕਸ਼ਨ ਦੇ ਮੱਦੇਨਜ਼ਰ ਲੋਕਾਂ ਦੇ ਵਿੱਚ ਅਸੀਂ ਲੋਕਾਂ ਨੂੰ ਅਮਨ ਸ਼ਾਂਤੀ ਤੇ ਉਹਨਾਂ ਨੂੰ ਵੀ ਆਪਣੀ ਵੋਟਿੰਗ ਸਹੀ ਤਰੀਕੇ ਨਾਲ ਕਰ ਸਕਣ, ਉਹਨਾਂ ਭਰੋਸੇ ਲਈ ਇਹ ਜਿਹੜਾ ਸਰਚ ਅਭਿਆਨ ਚਲਾਇਆ ਗਿਆ।